ਭਗਵੰਤ ਮਾਨ ਕੇਜਰੀਵਾਲ ਦੀ ਮੁਲਾਕਾਤ ਤੇ ਗਿਆ, ਬੀਜੇਪੀ ਵਾਲਿਆਂ ਨੇ ਉਹਦੀ ਮੁਲਾਕਾਤ ਵੀ ਨਹੀਂ ਕਰਾਈ। ਸ਼ੀਸ਼ੇ ਦੇ ਆਸੇ-ਪਾਸੇ ਬਿਠਾ ਕੇ ਫੋਨਾਂ ਤੇ ਗੱਲ ਕਰਾਈ। ਬੀਜੇਪੀ ਵਾਲਿਓ, ਤੁਸੀਂ ਧੱਕਾ ਕਰੀ ਜਾਂਦੇ ਆਮ ਆਦਮੀ ਪਾਰਟੀ ਦੇ ਨਾਲ। ਇਮਾਨਦਾਰ ਬੰਦੇ ਤੁਹਾਨੂੰ ਚੰਗੇ ਨਹੀਂ ਲੱਗਦੇ ਆ। ਓਏ ਸਾਡਾ ਮੁੱਖ ਮੰਤਰੀ ਰਵਾਈ ਜਾਂਦੇ ਆ ਓਏ ਪੰਜਾਬ ਦਾ। ਹਾਂ ਭਗਵੰਤ ਮਾਨ, ਤੂੰ ਰੋਂਦਾ ਫਿਰਦਾ। ਕਿਵੇਂ ਆ ਭਗਵੰਤ ਮਾਨ ਸਿਆਂ, ਕੀ ਹਾਲ ਆ ਤੇਰੇ? ਤੁਹਾਡਾ ਕੇਜਰੀਵਾਲ ਅੰਦਰ ਕੀਤਾ ਤੇ ਤੂੰ ਰੋਂਦਾ ਫਿਰਦਾ ਕਿ ਤੁਹਾਡੀ ਮੁਲਾਕਾਤ ਠੀਕ ਨਹੀਂ ਹੁੰਦੀ, ਸ਼ੀਸ਼ਿਆਂ ਦੇ ਆਸੇ-ਪਾਸੇ ਬਿਠਾ ਦਿੰਦੇ ਆ, ਕਦੇ ਭਾਸ਼ਣਾਂ ਅੱਗੇ ਰੋਂਦਾ ਫਿਰਦਾ। ਅੱਜ ਤੇਰਾ ਦਰਦ ਤੈਨੂੰ ਪਤਾ ਲੱਗ ਰਿਹਾ। ਤੇਰਾ ਕੇਜਰੀਵਾਲ, ਤੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਉਹ ਦਿੱਲੀ ਦਾ, ਤੂੰ ਪੰਜਾਬ ਦਾ। ਰਿਸ਼ਤਾ ਕੀ ਆ? ਰਿਸ਼ਤਾ ਸਿਰਫ ਇਹ ਆ ਕਿ ਤੈਨੂੰ ਉਹਨੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਦੂਜਾ ਰਿਸ਼ਤਾ ਕਿ ਤੇਰੀ ਪਾਰਟੀ ਦਾ ਮੋਢੀ ਆ। ਤੀਜਾ ਰਿਸ਼ਤਾ ਕਿ ਤੇਰੇ ਵਰਗੇ ਨੂੰ ਉਹਨੇ ਮੁੱਖ ਮੰਤਰੀ ਬਣਾਤਾ। ਚੌਥਾ ਰਿਸ਼ਤਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਤੇ ਉਹ ਦਿੱਲੀ ਦਾ ਮੁੱਖ ਮੰਤਰੀ, ਦੋਨੇ ਇੱਕੋ ਪਾਰਟੀ ਦੇ। ਪੰਜਵਾਂ ਰਿਸ਼ਤਾ ਕੋਈ ਵੀ ਨਹੀਂਗਾ। ਹੁਣ ਸੁਣ ਇੱਧਰ ਗੱਲ, ਆਪਦੇ ਵਾਲੀ ਰੋਂਦਾ ਫਿਰਦਾ। ਉਹਨਾਂ ਮਾਵਾਂ ਨੂੰ ਵੇਖ ਜਿਨ੍ਹਾਂ ਦੇ ਪੁੱਤ ਉਹ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ, ਅਸਾਮ ਦੇ ਵਿੱਚ ਸਿੱਟੇ ਆ। ਉਹਨਾਂ ਦੀ ਮੁਲਾਕਾਤ ਵੇਖ ਕੌਣ ਕਰਾਉਂਦਾ ਔਰ ਉਹਨਾਂ ਨੂੰ ਸਿੱਟਿਆ ਕਿੱਥੇ ਆ। ਤੇਰੀਆਂ ਤਾਂ ਟੈਲੀਫੋਨਾਂ ਤੇ ਗੱਲਾਂ ਹੋ ਜਾਂਦੀਆਂ, ਤੇਰੀਆਂ ਤਾਂ ਸ਼ੀਸ਼ੇ ਦੇ ਆਹਮੋ ਸਾਹਮਣੇ ਗੱਲਾਂ ਹੋ ਜਾਂਦੀਆਂ, ਪਰ ਉਹ ਮਾਂ ਨੂੰ ਵੇਖ ਜਿਹਦਾ ਪੁੱਤ ਪਹਿਲਾਂ ਤੂੰ ਇੱਥੋਂ ਜਿਹੜਾ ਕਹਿ ਲਓ ਸੈਂਕੜਿਆਂ ਦੇ ਹਿਸਾਬ ਦੇ ਨਾਲ ਦੂਰੀ ਤੇ ਸਿੱਟਿਆ, ਅਸਾਮ ਸਿੱਟਿਆ, ਪ੍ਰਧਾਨ ਮੰਤਰੀ ਬਾਜੇ ਕੇ ਵਰਗੇ ਦੂਰ ਸਟਾਏ, ਡਿਬਰੂਗੜ੍ਹ ਜੇਲ੍ਹਾਂ 'ਚ ਪਹੁੰਚਾਏ, ਉਹ ਸਾਰਾ ਪੰਜਾਬ ਉਹਦੇ ਨਾਲ ਸੀ, ਉਹਦਾ ਕੋਈ ਦੋਸ਼ ਨਹੀਂ ਸੀ। ਤੁਹਾਡੇ ਤੇ ਤਾਂ 100 ਕਰੋੜ ਦਾ ਘਪਲਾ ਬੋਲਦਾ, ਸ਼ਰਾਬ ਦਾ ਬੋਲਦਾ ਘਪਲਾ, ਪਰ ਉਹਨੇ ਤੇ ਨਾ ਕੋਈ ਚੋਰੀ ਕੀਤੀ ਸੀ, ਨਾ ਕੋਈ ਠੱਗੀ ਮਾਰੀ ਸੀ, ਨਾ ਕੋਈ ਚਿੱਟਾ ਵੇਚਿਆ ਸੀ। ਕਸੂਰ ਕੀ ਸੀ? ਆਖੇ ਉਹਨੇ ਆਪਦੇ ਸਿਰ ਤੇ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਗਿਆ, ਉਹਦਾ ਕਸੂਰ ਸੀ ਤਾਂ ਉਹਦਾ ਸਜ਼ਾ ਦੇਣ ਦਾ ਹੱਕਦਾਰ ਸੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਟਾਈਮਾਂ ਤੇ ਉਹ ਸਜ਼ਾ ਦੇ ਸਕਦੇ ਸੀ। ਪਰ ਭਗਵੰਤ ਮਾਨ ਸਿਆਂ, ਅਸਾਮ ਉਹ ਕੋਈ ਜੇਲ੍ਹਾਂ ਦੇ ਵਿੱਚ ਸਿੱਟਣਾ, ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ, ਉਹ ਕੋਈ ਵੀ ਹੱਕਦਾਰ ਨਹੀਂ ਸੀ ਉਹਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸਿੱਟਣ ਦਾ। ਨੰਬਰ 2 ਤੇ ਆ ਜਿਹੜੇ ਪੰਜਾਬ ਵਾਸਤੇ ਬੋਲਦੇ ਆ, ਉਹਨਾਂ ਤੇ ਪਰਚੇ ਪਾਉਣੇ, ਉਹਨਾਂ ਨੂੰ ਬਰਫਾਂ ਤੇ ਲਟਾਉਣਾ ਜਾਂ ਉਹਨਾਂ ਤੇ ਨਸ਼ਿਆਂ ਦਾ ਪਰਚਾ ਪਾਉਣਾ, ਗਾਨੀ ਚੋਰੀ ਦਾ ਪਰਚਾ ਪਾਉਣਾ, ਇਹ ਕਿੰਨੇ ਕੁ ਸਹੀ ਆ? ਜੇਕਰ ਪੰਜਾਬ ਦੇ ਸਿੱਖਾਂ ਨੇ ਅੰਮ੍ਰਿਤਸਰ ਧਰਨਾ ਲਾਇਆ, ਧਰਨਾ ਕਾਹਦਾ ਲਾਇਆ? ਕਿ ਸਾਡੇ ਪੰਜਾਬ ਦੇ ਯੋਧਿਆਂ ਨੂੰ ਪੰਜਾਬ ਦੇ ਵਿੱਚ ਲਿਆਓ ਔਰ ਜਿਹੜਾ ਕਹ ਲਓ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਓ। ਉਹਦੀ ਮਾਂ ਭੁੱਖ ਹੜਤਾਲ ਤੇ ਬਹਿੰਦੀ ਆ, ਉਲਟਾ ਉਹਦੀ ਅੰਮ੍ਰਿਤਪਾਲ ਖਾਲਸਾ ਦੀ ਮਾਂ ਤੇ ਪਰਚੇ ਹੁੰਦੇ ਆ, ਉੱਥੇ ਤੈਨੂੰ ਦੰਦਲਾਂ ਪੈਂਦੀਆਂ, ਉਸ ਮਸਲੇ ਤੇ ਤੂੰ ਬੋਲਦਾ ਨਹੀਂ। ਤੇ ਅੱਜ ਇਸ ਮਸਲਿਆਂ ਤੇ ਰੋਂਦਾ ਫਿਰਦਾ। ਭਗਵੰਤ ਮਾਨ ਸਿਆਂ, ਪੰਜਾਬ ਚਿੱਟੇ ਦੇ ਨਾਲ ਤਬਾਹ ਕਰਤਾ, ਪੰਜਾਬ ਦੀਆਂ ਮਾਵਾਂ ਰੋਂਦੀਆਂ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਚਿੱਟੇ ਦੇ ਵਿੱਚ ਤਬਾਹ ਹੋਏ ਆ, ਤੇ ਅੱਜ ਤੂੰ ਰੋਂਦਾ ਫਿਰਦਾ। ਅੱਜ ਤੇਰੀ ਤਾਂ ਸਿਰਫ ਮੁਲਾਕਾਤ ਨਹੀਂ ਹੋਈ, ਇਲੈਕਸ਼ਨਾਂ ਤੋਂ ਬਾਅਦ ਕੇਜਰੀਵਾਲ ਨੇ ਬਾਹਰ ਆ ਜਾਣਾ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਹੋ ਸਕਦਾ ਕੇਜਰੀਵਾਲ ਅੰਦਰ ਕੀਤਾ ਹੋਵੇ, ਕੋਈ ਫਿਕਸ ਮੈਚ ਹੋਵੇ, ਉਹਨੂੰ ਤੂੰ ਇਮਾਨਦਾਰ ਕਹਿ ਰਿਹਾ ਹੋਊਗਾ। ਕੇਜਰੀਵਾਲ ਇਮਾਨਦਾਰ, ਮੈਂ ਵੀ ਕਹਿਣਾ ਕੇਜਰੀਵਾਲ ਇਮਾਨਦਾਰ ਆ, ਪਰ ਕੇਜਰੀਵਾਲ ਦਾ ਰੌਲਾ ਪੈਂਦਾ, ਕਹਿੰਦੇ ਕਰੋੜਾਂ ਰੁਪਈਆ ਆਪਦੇ ਪੁਰਾਣੇ ਬੰਗਲੇ ਤੇ ਲਾਉਂਦਾ। ਉਸ ਟਾਈਮ ਤੇ ਤੁਹਾਡਾ ਇਮਾਨਦਾਰ ਲੋਕਾਂ ਬਾਰੇ ਕਿਉਂ ਨਹੀਂ ਸੋਚਦਾ? ਝੁੱਗੀ ਝੋਪੜੀਆਂ 'ਚ ਰਹਿਣ ਵਾਲਿਆਂ ਬਾਰੇ ਕਿਉਂ ਨਹੀਂ ਸੋਚਦਾ?
ਲੱਖਾਂ ਰੁਪਈਆਂ ਦੀਆਂ ਚਟਾਈਆਂ ਲੈਂਦਾ, 8-8 ਲੱਖ ਰੁਪਈਏ ਦੀਆਂ, 21-21 ਲੱਖ ਰੁਪਈਏ ਦੀਆਂ ਅਲਮਾਰੀਆਂ ਲੈਂਦਾ। ਉਸ ਟਾਈਮ ਤੇ ਤੇਰੇ ਇਮਾਨਦਾਰ ਲੀਡਰ ਨੂੰ ਕਿਉਂ ਨਹੀਂ ਲੋਕਾਂ ਦਾ ਦਰਦ ਆਉਂਦਾ? ਸੁਣ, ਪੰਜਾਬ ਦੀ ਗੱਲ ਸੁਣ। ਸ਼ਰਾਬ ਦੇ ਬੋਤਲ ਤੇ ਲਿਖਿਆ 167 ਰੁਪਏ, ਵਿਕੀ ਜਾਂਦੀ 217 ਦੀ, ਕਈ ਥਾਵਾਂ ਤੇ 240 ਦੀ। ਇੱਕ ਬੰਦੇ ਨਾਲ 100 ਰੁਪਏ ਦਾ ਘਪਲਾ, ਪਰ ਪੰਜਾਬ ਦੇ ਲੋਕ ਚੱਲ ਵਿਚਾਰੇ ਨਹੀਂ ਬੋਲਦੇ। ਇੱਥੇ ਜੇਕਰ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਹੋਵੇ ਤਾਂ ਡੇਲੀ ਦਾ 100 ਕਰੋੜ ਰੁਪਈਆ ਘਪਲੇ, ਇੱਕ ਜਣੇ ਦੇ ਨਾਲ 100 ਕਰੋੜ ਰੁਪਈਆ ਬਣਦਾ। ਔਰ ਜਿਹੜਾ ਕਹਿ ਲਓ ਮਹੀਨੇ ਦਾ 3000 ਕਰੋੜ, ਸਾਲ ਦਾ 36,000 ਕਰੋੜ, 36 ਤੇ 36 72, 72,000 ਕਰੋੜ ਰੁਪਈਆ ਤੇਰੀ ਸਰਕਾਰ ਦੇ ਵਿੱਚ ਘਪਲਾ ਹੋਇਆ ਸ਼ਰਾਬ ਦਾ। ਉੱਥੇ ਕੌਣ ਜਾਊਗਾ? ਅੱਜ ਰੋਂਦਾ ਫਿਰਦਾ, ਕਹਿੰਦਾ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਲੋਕਾਂ ਨੂੰ ਨਜਾਇਜ਼ ਜੇਲ੍ਹਾਂ 'ਚ ਸਿੱਟਿਆ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ, ਸਾਡੇ ਨੌਜਵਾਨਾਂ ਨੂੰ ਕੁੱਟਿਆ, ਤੁਹਾਡੀਆਂ ਮੂੰਹ ਬੋਲੀਆਂ ਭੈਣਾਂ ਅੱਜ ਧੱਕੇ ਖਾਈ ਜਾਂਦੀਆਂ। ਇਹ ਸਰਾਫ ਆ ਉਹ ਭਗਵੰਤ ਮਾਨਾ, ਇਹ ਸਰਾਫ ਆ, ਇਹ ਸਰਾਫ ਆ ਲੋਕਾਂ ਦੇ। ਤੂੰ ਹੀ ਕਹਿੰਦਾ ਹੁੰਦਾ ਸੀ ਨਾ ਮੁੱਕ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਤੁਹਾਡੀ ਮੱਤ ਮਾਰਤੀ ਆ, ਮਾਰਤੀ ਆ ਮੱਤ। ਤੁਹਾਡੇ ਕਈ ਮੰਤਰੀਆਂ ਦਾ ਰੌਲਾ ਪਿਆ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਸੁੱਟਿਆ। ਕਈ ਇੱਥੇ ਲੋਕਾਂ ਨੇ ਪੰਜਾਬ ਦੀ ਆਵਾਜ਼ ਚੱਕੀ, ਉਹਨਾਂ ਨੂੰ ਤੂੰ ਜੇਲ੍ਹਾਂ 'ਚ ਸਿੱਟਿਆ। ਅੱਜ ਰੋਂਦਾ ਫਿਰਦਾ, ਮੁਲਾਕਾਤ ਨਹੀਂ ਕਰਾਈ ਤੇਰੀ ਸਾਹਿਬ ਦੀ। ਪਹਿਲਾਂ ਪੰਜਾਬ ਦੇ ਲੋਕਾਂ ਦਾ ਤਾਂ ਬਣ ਜਾ। ਓਏ ਕੱਲੀਆਂ ਕੱਲੇ ਕੱਲੇ ਪੁੱਤਾਂ ਦਾ ਮਾਂ-ਬਾਪ ਰੋਂਦਾ ਫਿਰਦਾ ਭਗਵੰਤ ਮਾਨ ਸਿਆਂ। ਕੱਲੇ ਕੱਲੇ ਪੁੱਤ ਮਾਵਾਂ ਦੇ ਚਿੱਟੇ ਚ ਤਬਾਹ ਹੋ ਗਏ ਓ ਭਗਵੰਤ ਮਾਨ ਸਿਆਂ। ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਹੋ ਗਿਆ ਭਗਵੰਤ ਮਾਨ ਸਿਆਂ। ਧੀਆਂ ਜਿਨ੍ਹਾਂ ਨੂੰ ਕੋਈ ਪਿੰਡ ਦੇ ਬੰਦੇ ਨਾਲ ਨਹੀਂ ਘੱਲਦਾ ਸੀ, ਉਹਨਾਂ ਨੂੰ ਸੱਤ ਸਮੁੰਦਰੋਂ ਪਾਰ ਘੱਲਣ ਲੱਗ ਗਏ ਓ ਭਗਵੰਤ ਮਾਨ ਸਿਆਂ। ਤੇਰੀ ਸਰਕਾਰ ਦੇ ਵਿੱਚ ਜੁਮਲੇਬਾਜ਼ੀ ਇਸ਼ਤਿਹਾਰ ਵਾਧੂ ਹੋ ਗਏ ਓ ਭਗਵੰਤ ਮਾਨ ਸਿਆਂ। ਜਿੰਨੇ ਦਿਨ ਕੇਜਰੀਵਾਲ ਅੰਦਰ ਆ, ਓਨੇ ਦਿਨ ਪੰਜਾਬ ਦਾ ਕਰੋੜਾਂ ਰੁਪਈਆ ਬਚ ਗਿਆ ਓ ਭਗਵੰਤ ਮਾਨ ਸਿਆਂ।
50 50 55 ਹਜ਼ਾਰ ਕਰੋੜ ਰੁਪਈਆ 4-4 ਘੰਟਿਆਂ ਦੀ ਰੈਲੀ ਦੇ ਵਿੱਚ ਤੁਸੀਂ ਉਡਾਉਂਦੇ ਸੀ, ਇਹ ਬਚ ਗਿਆ ਭਗਵੰਤ ਮਾਨ ਸਿਆਂ, ਇਹ ਬਚ ਗਿਆ। ਆ bullet proof, water proof tent ਤੁਸੀਂ ਲਾਉਂਦੇ ਸੀ ਭਗਵੰਤ ਮਾਨ ਸਿਆਂ, ਇਹ ਕਰੋੜਾਂ ਰੁਪਈਆ ਬਚ ਗਿਆ। ਕਿਹੜੇ ਧੱਕੇ ਦੀਆਂ ਗੱਲਾਂ ਕਰਦਾ? ਰੋਡਵੇਜ ਬੱਸਾਂ ਤੁਸੀਂ ਆਪਦੀਆਂ ਰੈਲੀਆਂ ਦੇ ਵਿੱਚ ਲੈ ਕੇ ਜਾਂਦੇ ਸੀ ਉਹ ਭਗਵੰਤ ਮਾਨ ਸਿਆਂ, ਅੱਜ ਰੋ ਨਾ। ਅੰਮ੍ਰਿਤਪਾਲ ਹੋਰੀਂ ਜੇਲ੍ਹਾਂ 'ਚ ਤੂੰ ਸਟਾਏ ਭਗਵੰਤ ਮਾਨ ਸਿਆਂ। ਸਾਡੇ ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਸਟਾਉਣ ਵਾਲਿਆ, ਤੂੰ ਤਾਂ ਇਕੱਲਾ ਰੋਂਦਾ ਫਿਰਦਾ। ਇੱਥੇ ਉਹਨਾਂ ਮਾਵਾਂ ਨੂੰ ਪੁੱਛ, ਉਹਦੀ ਮਾਂ ਵੀ ਪਰਚੇ 'ਚ ਪਵਾਤੀ ਓ ਭਗਵੰਤ ਮਾਨ ਸਿਆਂ। ਤੇਰੇ ਤੇ 3 ਕਰੋੜ ਲੋਕਾਂ ਨੇ ਵਿਸ਼ਵਾਸ ਕੀਤਾ ਤੇ ਤੂੰ ਉਹਨਾਂ 3 ਕਰੋੜ ਲੋਕਾਂ ਦਾ ਵਿਸ਼ਵਾਸਘਾਤੀ ਨਿਕਲਿਆ ਓਏ ਭਗਵੰਤ ਮਾਨ ਸਿਆਂ। ਕਿਹੜੀਆਂ ਗੱਲਾਂ ਕਰਦਾ? ਅੱਜ ਤੈਨੂੰ ਐਮਪੀ ਚੋਣਾਂ ਲੜਨ ਵਾਸਤੇ ਬੰਦੇ ਨਹੀਂ ਥਿਆਉਂਦੇ ਓ ਭਗਵੰਤ ਮਾਨ ਸਿਆਂ। ਅੱਜ ਰੋ ਨਾ, ਪੰਜਾਬ ਦੇ ਲੋਕਾਂ ਦਾ ਸਰਾਫ ਆ ਭਗਵੰਤ ਮਾਨ ਸਿਆਂ। ਰੋਣਾ ਤਾਂ ਸਟਾਰਟ ਹੋਇਆ, ਹੁਣ ਸਾਰੀ ਉਮਰ ਰੋਂਦਾ ਰਹੇਗਾ ਭਗਵੰਤ ਮਾਨ ਸਿਆਂ, ਸਾਰੀ ਉਮਰ ਰੋਂਦਾ ਰਹੇਗਾ ਭਗਵੰਤ ਮਾਨ ਸਿਆਂ। ਤੈਨੂੰ ਪੰਜਾਬ ਦੇ ਲੋਕਾਂ ਦਾ ਤੇ ਤੇਰੇ ਕੇਜਰੀਵਾਲ ਨੂੰ, ਤੇਰੇ 92 ਐਮਐਲਏਆਂ ਨੂੰ ਪੰਜਾਬ ਦੇ 3 ਕਰੋੜ ਲੋਕਾਂ ਦਾ ਸਰਾਫ ਆ ਭਗਵੰਤ ਮਾਨ ਸਿਆਂ, ਤੈਨੂੰ ਸਰਾਫ ਆ। ਯਾਦ ਰੱਖ ਲਓ, ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲ ਗਲਤ ਕੀਤੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਨਾ, ਪਰ ਇਹ ਅੱਜ ਰੋਵੇ ਨਾ। ਪੰਜਾਬ ਦੇ 3 ਕਰੋੜ ਲੋਕਾਂ ਨੂੰ ਰਵਾਇਆ, ਤੂੰ ਤਾਂ ਕੱਲਾ ਰੋਈ ਜਾਨਾ। 3 ਕਰੋੜ ਲੋਕਾਂ ਦੀ ਬਦ ਸੀਸ ਦਾ ਜਵਾਬ ਦੇਣਾ ਪਵੇਗਾ ਭਗਵੰਤ ਮਾਨ ਸਿਆਂ, ਯਾਦ ਰੱਖ, ਯਾਦ ਰੱਖ।